ਇਸ ਵੇਲੇ ਮੈਂ ਸਾਰਿਆਂ ਨੂੰ ਇਤਿਆਹ ਚ ਲੈਣਾ ਚਾਹਾਂਗਾ ਕਿ ਪਾਪੜਾ ਡੈਮ ਤੋਂ ਅੱਜ 10000 ਕਿਊਸਕ ਦਾ ਹੋਰ ਪਾਣੀ ਛੱਡਿਆ ਜਾ ਰਿਹਾ ਹੈ ਯਾਨੀ ਕਿ ਪਹਿਲਾਂ 65000 ਕਿਊਸਕ ਸੀਗਾ ਤੇ ਹੁਣ ਅੱਜ ਦੇ ਦਿਨ 75000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਜਾਰੀ ਸਮੇਂ-ਸਮੇਂ ਤੇ ਜਿਹੜੀ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ ਐਡਵਾਈਜ਼ਰੀ ਉਹਨਾਂ ਦਾ ਕਿਰਪਾ ਕਰਕੇ ਪਾਲਣਾ ਕੀਤਾ ਜਾਵੇ ਸਾਡੀਆਂ ਟੀਮਾਂ ਸਾਰੀਆਂ ਮੁਸਤੈਦ ਨੇ ਸਾਡੇ ਰੈਸਕਿਊ ਸੈਂਟਰ ਆਪਰੇਸ਼ਨਲ ਨੇ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਤੱਕ ਪਹੁੰਚਾਈ ਜਾਏਗੀ ਮੈਂ ਦੁਆਰ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਜਿਹੜੀ ਵੀ ਐਡਵਾਈਜ਼ਰੀ ਹੈ ਜਿਹੜੇ ਪਿੰਡ ਹੈਗੇ ਆ ਲੋ ਲਾਈਂਗ ਪਿੰਡ ਹੈ ਜਾਂ ਜਿਨ੍ਹਾਂ ਨੂੰ ਪਤਾ ਉਹਨਾਂ ਦਾ ਘਰ ਖੇਤਾਂ ਵਿੱਚ ਹੈ ਵੀ ਉੱਥੇ ਪਾਣੀ ਜ਼ਿਆਦਾ ਆ ਸਕਦਾ ਹੈ ਤਾਂ ਕਿਰਪਾ ਕਰਕੇ ਆਪਣੇ ਘਰਾਂ ਨੂੰ ਵੇਕੀਟ ਕਰੋ ਤੇ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆਓ ਆਲਰੇਡੀ ਕਾਫੀ ਲੋਕਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆ ਚੁੱਕੇ ਨੇ ਬਾਕੀ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰੋ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਖੜੇ ਹਾਂ ਦਿਨ ਰਾਤ ਖੜੇ ਹਾਂ ਬਟ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਸਾਡੀ ਐਡਵਾਈਜ਼ਰੀ ਜਿੰਨੀ ਵੀ ਹੈ ਉਹਨਾਂ ਦੀ ਜਰੂਰ ਪਾਲਣਾ ਕਰੋ ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ-ਠਾਕ ਨੇ ਆਰਬੀਡੀ ਦੀ ਕੁਝ ਟੀਮਾਂ ਆਪਣੇ ਚੰਗੌਰ ਸਾਹਿਬ ਇਰੀਏ 'ਚ ਲੱਗੀਆਂ ਹੋਈਆਂ ਨੇ ਜਿਹੜੇ ਕਿ ਬੰਦੀ ਰਿਪੇਅਰ ਦਾ ਵਰਕ ਕਰ ਰਹੀਆਂ ਨੇ ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਆਰਫ ਦੀ ਟੀਮ ਹੈ ਕੀ ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ ਹੁਣ ਇਸ ਵੇਲੇ ਬਿਲਾ ਧਿਆਨੀ ਲੋਹੜੀ 'ਚ ਆਪਾਂ ਖੜੇ ਹੋਏ ਹਾਂ ਜਿੱਥੇ ਕੁਝ ਇੱਕ ਪਰਿਵਾਰ ਹੈਗੇ ਨੇ ਉਹਨਾਂ ਦੇ ਸੱਜਦ ਸਦੇ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ ਉਹ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ ਜਿਵੇਂ ਡੀਸੀ ਸਾਹਿਬ ਨੇ ਪਹਿਲਾਂ ਵੀ ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਏਕਿਟ ਕਰਕੇ ਰੀਲੀਫ ਸੈਂਟਰ ਤੇ ਜਾਣ ਤਾਂ ਜੋ ਆਪਾਂ ਨੂੰ ਇਹੋ ਜੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ